ਹੱਥ ਜੋੜ ਕੇ ਬੇਨਤੀ ਹੈ ਕਿ ਉਹ ਸ਼ਰਦਾਈ ਦੇ ਵਿੱਚ ਥੋੜੀ ਪਾਣੀ।
ਸਾਰੇ ਆਉਣੇ ਹੋਣੇ ਘੰਟੇ ਘੰਟੇ ਬਾਅਦ ਕਿੰਨਾ ਜੋ ਇਹਨਾਂ ਨੇ ਆਉਣਾ ਹੈ।
ਜੈਕਾਰਾ ਸ਼ੇਰਾਂ ਵਾਲੀ ਦਾ।
ਸੁੱਕਾ ਤਲਾਬ ਮੰਦਿਰ 'ਚ ਪਹੁੰਚੇ ਹਾਂ ਔਰ ਮੈਂ ਸਮਝਦਾ ਹਾਂ ਕਿ ਬਿੱਲਾ ਜੀ ਜਿਹੜੇ ਬਹੁਤ ਸਮੇਂ ਤੋਂ ਇਸ ਮੰਦਰ ਦੀ ਸੇਵਾ ਕਰ ਰਹੇ ਨੇ ਔਰ ਹਮੇਸ਼ਾ ਹੀ ਇਹਨਾਂ ਦੇ ਮਨ ਵਿੱਚ ਪ੍ਰਭੂ ਦੇ ਪ੍ਰਤੀ ਇੱਕ ਮਾਨ ਸਨਮਾਨ ਹੁੰਦਾ ਹੈ, ਸੇਵਾ ਭਾਵ ਹੁੰਦਾ ਹੈ। ਔਰ ਮੈਂ ਦੇਖਿਆ ਹੈ ਕਿ ਚਾਹੇ ਗੁਰੂ ਮਹਾਰਾਜ ਦਾ ਕੋਈ ਦਿਨ ਹੋਏ, ਚਾਹੇ ਧਾਰਮਿਕ ਤੌਰ 'ਤੇ ਸ਼ਿਵ ਜੀ ਦਾ ਹੋਵੇ, ਚਾਹੇ ਸ਼੍ਰੀ ਕ੍ਰਿਸ਼ਨ ਮਹਾਰਾਜ ਦਾ ਹੋਵੇ, ਇਹ ਲੋਕਾਂ ਨੂੰ ਜੋੜਦੇ ਨੇ। ਜਿਹੜੇ ਲੋਕ ਲੋਕਾਂ ਨੂੰ ਜੋੜਦੇ ਨੇ ਧਾਰਮਿਕ ਆਸਥਾ ਦੇ ਨਾਲ, ਈਸ਼ਵਰ ਉਹਨਾਂ ਨੂੰ, ਵਾਹਿਗੁਰੂ ਉਹਨਾਂ ਨੂੰ ਬਹੁਤ ਸ਼ਕਤੀ ਦਿੰਦਾ, ਬਹੁਤ ਤਾਕਤ ਦਿੰਦਾ, ਆਸ਼ੀਰਵਾਦ ਦਿੰਦਾ। ਔਰ ਮੈਂ ਸਮਝਦਾ ਹਾਂ ਕਿ ਜਿਹੜੇ ਲੋਕ ਪ੍ਰਭੂ ਦੇ ਨਾਲ, ਵਾਹਿਗੁਰੂ ਨਾਲ ਜੋੜਦੇ ਨੇ, ਉਹ ਲੋਕ ਬਹੁਤ ਮਹਾਨ ਹੁੰਦੇ ਨੇ। ਇੱਕ ਰੂਪ ਵਿੱਚ ਉਹਨਾਂ ਦਾ ਜਿਹੜਾ ਸਤਿਕਾਰ ਹੈ ਗੁਰੂ ਮਹਾਰਾਜ ਵੱਲੋਂ ਵੀ ਬਹੁਤ ਹੁੰਦਾ ਹੈ। ਮੈਂ ਅੱਜ ਦੇ ਦਿਹਾੜੇ 'ਤੇ, ਸ਼ਿਵਰਾਤਰੀ ਦੇ ਸ਼ੁਭ ਮੌਕੇ ਦੇ ਉੱਤੇ ਅੱਜ ਬਹੁਤ ਬਹੁਤ ਜਿੱਥੇ ਮੰਦਰ ਦੇ ਸਾਰੇ ਅਧਿਕਾਰੀ ਜਿਹੜੇ ਟਰਸਟੀ ਨੇ ਉਹਨਾਂ ਨੂੰ ਮੁਬਾਰਕ ਦਿੰਦਾ ਔਰ ਖਾਸ ਤੌਰ 'ਤੇ ਬਿੱਲਾ ਜੀ ਨੂੰ ਮੁਬਾਰਕ ਦਿੰਦਾ ਕਿ ਉਹਨਾਂ ਨੇ ਸ਼ੁਭ ਕਰਮ ਜਿਹੜੇ ਹਮੇਸ਼ਾ ਕਰਦੇ ਨੇ। ਗੁਰੂ ਮਹਾਰਾਜ ਈਸ਼ਵਰ ਇਹਨਾਂ ਨੂੰ ਸ਼ਕਤੀ ਦੇ, ਤਾਕਤ ਦੇ ਔਰ ਹਮੇਸ਼ਾ ਇਹ ਚੰਗੇ ਕੰਮ ਕਰਕੇ ਲੋਕਾਂ ਨੂੰ ਗੁਰੂ ਮਹਾਰਾਜ ਦੇ ਨਾਲ ਜੋੜਦੇ ਰਹਿਣ।
ਅੱਜ ਦੇ ਪਾਵਨ ਅਵਸਰ ਤੇ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਬਿਲਕੁਲ, ਨੌਜਵਾਨਾਂ ਨੂੰ ਇਹੋ ਕਹਿਣਾ ਚਾਹੁੰਦੇ ਹਾਂ ਕਿ ਬਿੱਲਾ ਜੀ ਨੇ ਧਾਰਮਿਕ ਆਸਥਾ ਆਪਣੇ ਹੱਥ 'ਚ ਰੱਖੀ ਹੈ ਔਰ ਇਸ ਧਾਰਮਿਕ ਆਸਥਾ ਨੂੰ ਤੁਸੀਂ ਵੀ ਮੰਨੋ, ਕਿਉਂਕਿ ਅੱਜ ਦਾ ਜਿਹੜਾ ਟਾਈਮ ਹੈ, ਅਸੀਂ ਧਰਮ ਨੂੰ ਮੰਨਾਂਗੇ, ਧਰਮ ਵਿੱਚ ਦੱਸੀਆਂ ਹੋਈਆਂ ਗੱਲਾਂ ਨੂੰ ਮੰਨਾਂਗੇ ਤੇ ਸਾਡਾ ਜੀਵਨ ਔਰ ਤੁਹਾਡੇ ਪਰਿਵਾਰ ਦਾ ਜੀਵਨ ਔਰ ਦੇਸ਼ ਦਾ ਜੀਵਨ ਜਿਹੜਾ ਬਹੁਤ ਉਜਵਲ ਹੋਏਗਾ।